ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਕੀ ਵਾਰ, ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਬਸੰਤ ਦੀ ਵਾਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ। ਇਹ ਵਾਰ ਸਾਧ ਸੰਗਤ ਜੀ ਸਭ ਤੋਂ ਛੋਟੀ ਵਾਰ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਪਵਿੱਤਰ ਗੁਰਬਾਣੀ ਦਾ ਉਚਾਰਨ ਕਰ ਰਹੇ ਹਨ ਤੇ ਭਾਈ ਗੁਰਦਾਸ ਜੀ ਲਿਖ ਰਹੇ ਹਨ। ਸਾਧ ਸੰਗਤ ਜੀ, ਗੁਰਦੁਆਰਾ ਰਾਮਸਰ ਸਾਹਿਬ ਜਿੱਥੇ ਹੈ, ਉਸ ਸਥਾਨ ਦੇ ਉੱਪਰ ਮੇਰੇ ਸਤਿਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬੀੜ ਤਿਆਰ ਕਰਵਾਈ ਸੀ। ਸੋ ਇਸ ਤਰ੍ਹਾਂ ਕਰਕੇ ਬਸੰਤ ਰਾਗ ਦੇ ਵਿੱਚ ਜਿਹੜੀਆਂ ਅਸ਼ਟਪਦੀਆਂ ਆਉਂਦੀਆਂ ਹਨ, ਉਹਨਾਂ ਤੋਂ ਬਾਅਦ ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਸੰਤ ਕੀ ਵਾਰ ਇਹ ਲਿਖਵਾਈ ਹੈ। ਸਾਧ ਸੰਗਤ ਜੀ, ਬਸੰਤ ਕੀ ਵਾਰ ਲਿਖਵਾਉਂਦਿਆਂ ਨੂੰ ਕੇਵਲ ਹਲੇ ਤਿੰਨ ਹੀ ਪੌੜੀਆਂ ਉਚਾਰਨ ਹੋਈਆਂ ਸਨ। ਇਤਨੇ ਨੂੰ ਲਾਂਗਰੀ ਸਿੱਖ ਆ ਗਿਆ। ਉਸਨੇ ਆਖਿਆ ਕਿ ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀਓ, ਲੰਗਰ ਪ੍ਰਸ਼ਾਦ ਤਿਆਰ ਹੈ, ਸੰਗਤਾਂ ਆਪ ਜੀ ਦੀਆਂ ਉਡੀਕਾਂ ਕਰ ਰਹੀਆਂ ਹਨ, ਆਪ ਜੀ ਕਿਰਪਾ ਕਰੋ ਜੇ ਆਪ ਜੀ ਦੀ ਆਗਿਆ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀਓ, ਆਪ ਕਿਰਪਾ ਕਰਕੇ ਲੰਗਰ ਦਾ ਛਕਣਾ ਕਰੋ, ਲੰਗਰ ਦਾ ਸਮਾਂ ਹੋ ਗਿਆ ਹੈ। ਤਾਂ ਸਤਿਗੁਰ ਮਹਾਰਾਜ ਜੀ ਨੇ ਲੰਗਰ ਦਾ ਸਤਿਕਾਰ ਕਰਦੇ ਹੋਏ ਸਤਿਗੁਰ ਮਹਾਰਾਜ ਜੀ ਨੇ ਇਹ ਵਾਰ ਫਿਰ ਤਿੰਨ ਪੌੜੀਆਂ ਤੱਕ ਹੀ ਰੱਖੀ ਹੈ ਤੇ ਮਹਾਰਾਜ ਜੀ ਲੰਗਰ ਦਾ ਜਾਣੀ ਸਨਮਾਨ ਕਰਦੇ ਹੋਏ ਫਿਰ ਮਹਾਰਾਜ ਜੀ ਲੰਗਰ ਛਕਣ ਵਾਸਤੇ ਆ ਗਏ। ਸਤਿਗੁਰਾਂ ਨੇ ਲੰਗਰ ਛਕ ਲਿਆ। ਉਸ ਤੋਂ ਬਾਅਦ ਸਤਿਗੁਰ ਮਹਾਰਾਜ ਜੀ ਸੁਖਾਸਨਾਂ ਵਾਸਤੇ ਬਿਰਾਜਮਾਨ ਕੁਝ ਸਮੇਂ ਵਾਸਤੇ ਹੋਏ ਤੇ ਇਸ ਕਰਕੇ ਇਸ ਵਾਰ ਦੀਆਂ ਕੁੱਲ ਤਿੰਨ ਹੀ ਪੌੜੀਆਂ ਰਹਿ ਗਈਆਂ। ਸਤਿਗੁਰਾਂ ਨੇ ਅੱਗੇ ਇਸ ਵਾਰ ਦੀਆਂ ਕੋਈ ਪੌੜੀਆਂ ਉਚਾਰਨ ਨਹੀਂ ਕੀਤੀਆਂ। ਸੋ ਸਾਧ ਸੰਗਤ ਜੀ, ਇਹ ਸਭ ਤੋਂ ਛੋਟੀ ਵਾਰ ਹੈ। ਇਹ ਤੋਂ ਸਾਧ ਸੰਗਤ ਜੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਜਦੋਂ ਲੰਗਰ ਤਿਆਰ ਹੋ ਜਾਂਦਾ ਹੈ, ਸਾਨੂੰ ਉਸੇ ਸਮੇਂ ਹੀ ਛਕ ਲੈਣਾ ਚਾਹੀਦਾ ਹੈ, ਕਿਉਂਕਿ ਲੰਗਰ ਦਾ ਬਹੁਤਾ ਇੰਤਜ਼ਾਰ ਨਹੀਂ ਕਰਵਾਈਂਦਾ ਤੇ ਇਹ ਵੀ ਇੱਕ ਅੰਨ ਦੇਵਤੇ ਦਾ ਸਨਮਾਨ ਹੀ ਹੁੰਦਾ ਹੈ। ਧੰਨ ਅਨਾਦ ਠਾਕੁਰ ਮਨ ਮਾਨਿਆ, ਤੇ ਜਿਸ ਦੇ ਉੱਪਰ ਠਾਕੁਰ ਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਮਨ ਮੰਨ ਗਿਆ, ਉਹ ਅੰਨ ਵੀ ਧੰਨਤਾ ਦੇ ਯੋਗ ਹੈ। ਦੂਸਰਾ ਅਰਥ ਹੈ ਸਾਧ ਸੰਗਤ ਜੀ, ਧੰਨ ਅਨਾਦ ਠਾਕੁਰ ਮਨ ਮਾਨਿਆ, ਜਿਸ ਅੰਨ ਨੂੰ ਛਕ ਕੇ ਠਾਕੁਰ ਦੀ ਭਗਤੀ ਕਰਨ ਨੂੰ ਸਾਡਾ ਮਨ ਮੰਨ ਜਾਂਦਾ ਹੈ, ਕਿਉਂਕਿ ਸਾਧ ਸੰਗਤ ਜੀ, ਭੂਖੇ ਭਗਤ ਨਾ ਕੀਜੈ ਜਹ ਮਾਲਾ ਆਪਣੀ ਲੀਜੈ। ਭੁੱਖੇ ਬੰਦੇ ਤੋਂ ਭਗਤੀ ਵੀ ਨਹੀਂ ਹੁੰਦੀ।
ਅੰਨੈ ਬਿਨਾ ਨਾ ਹੋਏ ਸੁਕਾਲ, ਅੰਨ ਤੋਂ ਬਿਨਾ ਚੰਗਾ ਸਮਾਂ ਨਹੀਂ ਆਉਂਦਾ, ਭਾਵ ਕਿ ਦੁੱਖ ਪ੍ਰਾਪਤ ਹੁੰਦਾ ਹੈ, ਦੇਹੀ ਨੂੰ ਦੁੱਖ ਮਿਲਦਾ ਹੈ ਭੁੱਖੇ ਰਹਿ ਕੇ। ਅੰਨੈ ਬਿਨਾ ਨਾ ਹੋਏ ਸੁਕਾਲ, ਤਜੈ ਅੰਨ ਨਾ ਮਿਲੈ ਗੋਪਾਲ। ਅੰਨ ਨੂੰ ਤਜ ਕੇ, ਅੰਨ ਦਾ ਤਿਆਗ ਕਰਕੇ ਗੋਪਾਲ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਕਰਕੇ ਅੰਨ ਛਕਣਾ ਜ਼ਰੂਰੀ ਹੈ। ਛੋਡੋ ਅੰਨ ਕਰੈ ਪਾਖੰਡ, ਨਾ ਸੁਹਾਗਣ ਨਾ ਹੋਏ ਰੰਡ। ਸੋ ਇਸ ਕਰਕੇ ਭਾਈ ਅੰਨ ਦਾ ਛਕਣਾ ਅਤਿਅੰਤ ਜ਼ਰੂਰੀ ਹੈ, ਕਿਉਂਕਿ ਅੰਨਮਈ ਕੋਸ਼ ਹੈ ਜਿਹੜੀ ਇਹ ਦੇਹੀ ਹੈ, ਇਹ ਅੰਨ ਤੋਂ ਬਿਨਾਂ ਨਹੀਂ ਚੱਲਦੀ। ਸੋ ਜਦੋਂ ਸਮਾਂ ਹੋ ਗਿਆ ਅੰਨ ਛਕਣ ਦਾ, ਲੰਗਰ ਛਕਣ ਦਾ, ਉਸ ਸਮੇਂ ਸਾਨੂੰ ਪ੍ਰਸ਼ਾਦਾ ਛਕ ਲੈਣਾ ਚਾਹੀਦਾ ਹੈ। ਧੰਨ ਗੋਪਾਲ ਧੰਨ ਗੁਰਦੇਵ ਧੰਨ ਅਨਾਦ ਭੂਖੇ ਕਵਲ ਟਹਿਕੇਵ। ਗੁਰੂਦੇਵ ਜੀ ਮਹਾਰਾਜ ਧੰਨ ਹਨ ਜਿਹੜੇ ਕਿ ਗੋਪਾਲ ਅਕਾਲ ਪੁਰਖ ਵਾਹਿਗੁਰੂ ਦੀ ਸਾਨੂੰ ਸੋਝੀ ਬਖਸ਼ਦੇ ਹਨ। ਅਕਾਲ ਪੁਰਖ ਵਾਹਿਗੁਰੂ ਧੰਨ ਹੈ ਤੇ ਸ੍ਰੀ ਗੁਰਦੇਵ ਜੀ ਮਹਾਰਾਜ ਵੀ ਧੰਨ ਹਨ। ਧੰਨ ਅਨਾਦ ਭਾਵ ਕਿ ਅੰਨ ਵੀ ਧੰਨ ਹੈ, ਤੇ ਜਿਸ ਨੂੰ ਛਕ ਕੇ ਭੁੱਖੇ ਬੰਦੇ ਦਾ ਹਿਰਦਾ ਕਮਲ ਖਿੜ ਜਾਂਦਾ ਹੈ, ਭਾਵ ਕਿ ਪ੍ਰਸੰਨ ਚਿੱਤ ਹੋ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਸੋ ਮਹਾਰਾਜ ਜੀ ਨੇ ਇਹ ਮਰਿਆਦਾ ਵੀ ਰੱਖੀ ਹੈ ਕਿ ਪਹਿਲੇ ਪੰਗਤ ਤੇ ਪਾਛੇ ਸੰਗਤ। ਸੋ ਜਾਣੀ ਸੰਗਤ ਵੀ ਕਰਨੀ ਜ਼ਰੂਰੀ ਹੈ ਤੇ ਪ੍ਰਸ਼ਾਦਾ ਲੰਗਰ ਵੀ ਬੇਅੰਤ ਸਤਿਗੁਰੂ ਮਹਾਰਾਜ ਜੀ ਦੇ ਦਰਬਾਰ ਗੁਰੂ ਘਰ ਬਣੇ ਹੋਏ ਹਨ, ਉੱਥੇ ਲੰਗਰ ਵੀ ਹੈ ਤੇ ਭੋਜਨ ਪ੍ਰਸ਼ਾਦ ਵੀ ਸਾਨੂੰ ਛਕਣ ਨੂੰ ਮਿਲਦਾ ਹੈ। ਤੇ ਉਸ ਤੋਂ ਉਪਰੰਤ ਸਾਨੂੰ ਨਾਮ ਦਾ, ਕੀਰਤਨ ਦਾ ਵੀ ਸਾਨੂੰ ਰੂਹਾਨੀ ਪ੍ਰਸ਼ਾਦ ਵੀ ਉੱਥੇ ਮਿਲਦਾ ਹੈ। ਸੋ ਦੋਨੋਂ ਹੀ ਜ਼ਰੂਰੀ ਹਨ। ਭੁੱਖੇ ਬੰਦੇ ਤੋਂ ਭਗਤੀ ਵੀ ਨਹੀਂ ਹੁੰਦੀ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੰਨ ਦਾ ਜਾਣੀ ਸਤਿਕਾਰ ਕੀਤਾ ਹੈ ਇਸ ਜਗ੍ਹਾ ਦੇ ਉੱਪਰ। ਤੇ ਮਹਾਰਾਜ ਜੀ ਨੇ ਪਰ ਜਿਹੜੀਆਂ ਇਹ ਤਿੰਨ ਪੌੜੀਆਂ ਉਚਾਰਨ ਕੀਤੀਆਂ ਹਨ, ਆਓ ਜੀ ਆਪਾਂ ਪ੍ਰੇਮ ਦੇ ਨਾਲ ਉਹਨਾਂ ਦੀ ਵਿਚਾਰ ਸਰਵਣ ਕਰੀਏ ਕਿ ਸਤਿਗੁਰੂ ਮਹਾਰਾਜ ਜੀ ਸਾਨੂੰ ਕੀ ਉਪਦੇਸ਼ ਦੀ ਬਖਸ਼ਿਸ਼ ਕਰ ਰਹੇ ਹਨ। ਆਓ ਜੀ ਪਿਆਰ ਨਾਲ ਸਰਵਣ ਕਰੋ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਕੀ ਵਾਰ, ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ ਹੋਹ ਹਰਿਆ ਭਾਈ।
ਬਸੰਤ ਕੀ ਵਾਰ ਮਹਲ ਪੰਜਵਾ। ਬਸੰਤ ਕੀ ਵਾਰ ਦੇ ਵਿੱਚ ਮਹਾਰਾਜ ਨੇ ਇੱਥੇ ਕੰਨਾ ਨਹੀਂ ਪਾਇਆ, ਇਹ ਸਤਿਗੁਰਾਂ ਦੀ ਆਪਣੀ ਮੌਜ ਹੈ। ਮਹਲ ਪੰਜਵਾਂ ਲਿਖਣ ਦਾ ਅਰਥ ਵੀ ਇਹੀ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੰਜਵੇਂ ਸਰੂਪ ਭਾਵ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਤਿ ਚਿਤ ਆਨੰਦ ਅਕਾਲ ਪੁਰਖ ਵਾਹਿਗੁਰੂ, ਜਿਸ ਦੀ ਪ੍ਰਾਪਤੀ ਪੂਰੇ ਸਤਿਗੁਰਾਂ ਦੁਆਰਾ ਹੋਇਆ ਕਰਦੀ ਹੈ। ਹਰ ਕਾ ਨਾਮ ਧਿਆਏ ਕੈ ਹੋਹੁ ਹਰਿਆ ਭਾਈ। ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧਿਆਉਣ ਨਾਲ ਜਿਹੜਾ ਸਾਡਾ ਤਨ ਹੈ, ਮਨ ਵੀ ਹੈ, ਇਹ ਹਰਾ ਭਰਾ ਹੋ ਜਾਂਦਾ ਹੈ। ਭਾਵ ਕਿ ਨਾਮ ਦੇ ਨਾਲ ਤੇ ਤਨ ਵੀ ਖਿੜ ਜਾਂਦਾ ਹੈ, ਮਨ ਵੀ ਖਿੜ ਜਾਂਦਾ ਹੈ। ਨਾਮ ਦੋਨਾਂ ਨੂੰ ਤ੍ਰਿਪਤੀ ਦਿੰਦਾ ਹੈ। ਸਾਧ ਸੰਗਤ ਜੀ, ਮਨ ਵਿੱਚ ਵੀ ਸ਼ਾਂਤੀ ਆ ਜਾਂਦੀ ਹੈ, ਤਨ ਵਿੱਚ ਵੀ ਸ਼ਾਂਤੀ ਆ ਜਾਂਦੀ ਹੈ। ਸੋ ਜਾਣੀ ਨਾਮ ਜਪਣ ਦੇ ਨਾਲ, ਸ਼ੁਭ ਗੁਣਾਂ ਨਾਲ ਮਨੁੱਖ ਹਰਾ ਭਰਾ ਹੋ ਜਾਂਦਾ ਹੈ। ਇਸ ਕਰਕੇ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਭਾਈ ਤੂੰ ਨਾਮ ਜਪ, ਜੇ ਤੂੰ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪੇਗਾ ਤਾਂ ਤੇਰਾ ਤਨ ਮਨ ਹਰਾ ਭਰਾ ਹੋ ਜਾਵੇਗਾ।
ਕਰਮ ਲਿਖੰਤੈ ਪਾਈਐ, ਇਹ ਰੁੱਤ ਸੁਹਾਈ।
ਚੰਗੇ ਸ੍ਰੇਸ਼ਟ ਕਰਮ ਜਦੋਂ ਅਕਾਲ ਪੁਰਖ ਵਾਹਿਗੁਰੂ ਦੁਆਰਾ ਸਾਡੇ ਲਿਖੇ ਜਾਂਦੇ ਹਨ, ਉਸ ਦੇ ਮੁਤਾਬਕ ਸਾਨੂੰ ਇਹ ਜਿਹੜੀ ਦੇਹੀ ਹੈ ਇਹ ਸਾਨੂੰ ਪ੍ਰਾਪਤ ਹੁੰਦੀ ਹੈ। ਇਹ ਜਾਣੀ ਜਿਹੜੀਆਂ ਸਾਧ ਸੰਗਤ ਜੀ 6 ਰੁੱਤਾਂ ਹਨ, 6 ਰੁੱਤਾਂ ਵਿੱਚੋਂ ਸਭ ਤੋਂ ਜਿਹੜੀ ਸ੍ਰੇਸ਼ਟ ਰੁੱਤ ਹੈ, ਜਿਹੜੀ ਸੋਭਨੀਕ ਰੁੱਤ ਗਿਣੀ ਜਾਂਦੀ ਹੈ, ਉਹ ਬਸੰਤ ਦੀ ਰੁੱਤ ਗਿਣੀ ਜਾਂਦੀ ਹੈ। ਸੋ ਇਹ 2 ਮਹੀਨਿਆਂ ਦੀ ਰੁੱਤ ਹੈ ਤੇ ਜਿਸ ਦੇ ਵਿੱਚ ਮਾਘ ਤੇ ਫੱਗਣ 2 ਮਹੀਨੇ ਆਉਂਦੇ ਹਨ। ਸੋ ਸਾਧ ਸੰਗਤ ਜੀ, ਮਾਹਾ ਮਾਹ ਮੁਬਾਰਕੀ ਚੜ੍ਹਿਆ ਸਦਾ ਬਸੰਤ, ਪਰਵਰ ਚਿੱਤ ਸੰਭਾਲ ਸੋਏ ਸਦਾ ਸਦਾ ਗੋਬਿੰਦ। ਮਹਾਰਾਜ ਜੀ ਫਰਮਾਨ ਕਰਦੇ ਨੇ ਕਿ ਮੁਬਾਰਕਬਾਦ ਹੈ ਇਸ ਮਹੀਨੇ ਨੂੰ, ਇਸ ਰੁੱਤ ਨੂੰ, ਕਿ ਜਿਸ ਦੇ ਵਿੱਚ ਪੇੜ ਪੌਦੇ ਹਰੇ ਭਰੇ ਹੋ ਜਾਂਦੇ ਹਨ, ਉਹਨਾਂ ਵਿੱਚ ਖੁਸ਼ਹਾਲੀ ਆ ਜਾਂਦੀ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ 84 ਲੱਖ ਜੂਨ ਉਸ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤੀ ਹੈ। ਉਹਨਾਂ ਵਿੱਚੋਂ ਜਿਹੜੀ ਸਭ ਤੋਂ ਸ੍ਰੇਸ਼ਟ ਸ਼੍ਰੋਮਣੀ ਹੈ ਦੇਹੀ, ਉਹ ਮਨੁੱਖਾ ਦੇਹੀ ਹੈ। ਸੋ ਮਹਾਰਾਜ ਜੀ ਆਖਦੇ ਹਨ, ਅਵਰ ਜੂਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਇਸ ਧਰਤੀ ਦੇ ਉੱਪਰ ਸਰਦਾਰੀ ਤੇਰੀ ਹੈ। ਮਹਾਰਾਜ ਜੀ ਕਹਿੰਦੇ ਕਿ ਭਾਈ ਇਹ ਤੈਨੂੰ ਇਹ 84 ਲੱਖ ਜੂਨਾਂ ਭੋਗਣ ਤੋਂ ਇੱਕ ਜੂਨ ਘੱਟ ਆਪਾਂ ਕਰ ਦਈਏ, ਜੋ ਕਿ ਮਨੁੱਖਾ ਜਨਮ ਹੈ। ਸੋ ਇਤਨੀਆਂ ਜੂਨਾਂ ਭੋਗਣ ਤੋਂ ਬਾਅਦ ਤੈਨੂੰ ਇਹ ਮਨੁੱਖਾ ਦੇਹੀ ਮਿਲੀ ਹੈ। ਸੋ ਇਸ ਵਿੱਚ ਤੂੰ ਭਾਈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ। ਕਰਮ ਲਿਖੰਤੈ ਪਾਈਐ ਇਹ ਰੁੱਤ ਸੁਹਾਈ, ਇਹ ਸੋਭਨੀਕ ਰੁੱਤ ਰੂਪ ਭਾਵ ਕੇ ਤੈਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ।
ਵਣ ਤ੍ਰਿਣ ਤ੍ਰਿਭਵਨ ਮੋਲਿਆ, ਅੰਮ੍ਰਿਤ ਫਲ ਪਾਈ।
ਵਣ ਤ੍ਰਿਣ ਤ੍ਰਿਭਾਵਨ ਮੌਲਿਆ, ਵਣ ਵੀ ਤੇ ਤ੍ਰਿਣ ਵੀ ਔਰ ਤ੍ਰਿਭਾਵਨ, ਇਹ ਸਾਰੇ ਮੌਲੇ ਜਾਂਦੇ ਨੇ, ਭਾਵ ਕਿ ਖੁਸ਼ਹਾਲ ਹੋ ਜਾਂਦੇ ਨੇ, ਖਿੜ ਜਾਂਦੇ ਹਨ। ਤੇ ਅੰਮ੍ਰਿਤ ਫਲ ਪਾਈ, ਅੰਮ੍ਰਿਤ ਫਲ ਦੀ ਪ੍ਰਾਪਤੀ ਕਰਕੇ। ਸੋ ਸਾਧ ਸੰਗਤ ਜੀ, ਜਿਹੜਾ ਅੰਮ੍ਰਿਤ ਫਲ ਹੈ, ਜਿਹੜਾ ਕਿ ਬ੍ਰਹਮ ਸਰੂਪ ਹੈ, ਪਰਮੇਸ਼ਰ ਦਾ ਨਾਮ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਉਸ ਅੰਮ੍ਰਿਤ ਫਲ ਦੀ ਪ੍ਰਾਪਤੀ ਕਰਕੇ ਸਾਡਾ ਤਨ ਮਨ ਸਾਰਾ ਖਿੜ ਜਾਂਦਾ ਹੈ, ਅੰਤःਕਰਨ ਖਿੜ ਜਾਂਦਾ ਹੈ। ਵਣ ਤੋਂ ਭਾਵ ਹੈ ਸਾਧ ਸੰਗਤ ਜੀ, ਜਿਹੜਾ ਕਿ ਸਾਡੀ ਇਹ ਅੰਤঃਕਰਨ ਹੋ ਗਿਆ, ਮਨ, ਬੁੱਧ, ਚਿੱਤ ਤੇ ਅਹੰ ਭਾਵ। ਤੇ ਤ੍ਰਿਣ ਤੋਂ ਭਾਵ ਆ ਜਾਂਦਾ ਹੈ ਸਾਡੀਆਂ ਇੰਦਰੀਆਂ, ਤੇ ਤ੍ਰਿਭਵਨ ਤੋਂ ਆ ਜਾਂਦਾ ਹੈ ਸਾਡਾ ਜਿਵੇਂ ਸਥੂਲ ਸਰੀਰ ਹੋ ਗਿਆ, ਸੂਖਸ਼ਮ ਸਰੀਰ ਹੋ ਗਿਆ ਤੇ ਕਾਰਨ ਸਰੀਰ ਹੋ ਗਿਆ। ਇਹ ਅੰਤਰੀ ਭਾਵ ਦੇ ਅਰਥ ਹਨ। ਤੇ ਤ੍ਰਿਭਵਨ ਤੋਂ ਅਰਥ ਇਉਂ ਵੀ ਆ ਜਾਂਦਾ ਹੈ ਜਿਵੇਂ ਖੰਡ, ਮੰਡਲ, ਬ੍ਰਹਮੰਡਾ, ਇਹ ਤਿੰਨੇ ਭਵਨ ਇਹ ਵੀ ਆ ਜਾਂਦੇ ਹਨ ਸਾਧ ਸੰਗਤ ਜੀ। ਸੋ ਇਹ ਸਾਰੇ ਹਰੇ ਭਰੇ ਕਾਹਦੇ ਨਾਲ ਹੋਏ ਵੇ ਨੇ? ਪਰਮੇਸ਼ਰ ਦੇ ਨਾਮ ਨਾਲ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਸੋ ਜਿਤਨੀ ਵੀ ਚੀਜ਼ ਬਣਾਈ ਹੈ ਉਹ ਪਰਮੇਸ਼ਰ ਨੇ ਨਾਮ ਦੁਆਰਾ ਹੀ ਬਣਾਈ ਹੈ। ਯਾਨੀ ਨਾਮ ਹਰ ਇੱਕ ਜਗ੍ਹਾ ਦੇ ਉੱਪਰ ਬਿਰਾਜਮਾਨ ਹੈ, ਸਾਰਾ ਕੁਝ ਇਹ ਨਾਮ ਦਾ ਹੀ ਪਸਾਰਾ ਹੈ। ਸੋ ਜਿਹੜਾ ਅੰਮ੍ਰਿਤ ਨਾਮ ਹੈ ਅਕਾਲ ਪੁਰਖ ਵਾਹਿਗੁਰੂ ਦਾ, ਉਸ ਦੇ ਨਾਲ ਸਾਰਾ ਕੁਝ ਹਰਾ ਭਰਾ ਹੋ ਜਾਂਦਾ ਹੈ। ਸੋ ਐਸੇ ਅਸੀਂ ਅੰਮ੍ਰਿਤ ਨਾਮ ਦੀ ਭਾਈ ਪ੍ਰਾਪਤੀ ਕਰੀਏ, ਸਤਿਗੁਰਾਂ ਦੀ ਕਿਰਪਾ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ।
ਮਿਲ ਸਾਧੂ ਸੁਖ ਊਪਜੈ, ਲੱਥੀ ਸਭ ਛਾਈ।
ਆਤਮਿਕ ਸੁੱਖ ਆਨੰਦਮਈ ਜੋ ਹੈ, ਆਨੰਦ ਦੀ ਜੋ ਅਵਸਥਾ ਹੈ, ਆਤਮਿਕ ਅਡੋਲਤਾ ਦਾ ਜੋ ਸੁੱਖ ਹੈ, ਉਹ ਸਾਧੂ ਕੌਣ ਨੇ ਇੱਥੇ? ਸਤਿਗੁਰੂ ਮਹਾਰਾਜ ਜੀ ਨੇ। ਮਿਲ ਸਾਧੂ ਸੁਖ ਊਪਜੈ, ਜਾਂ ਇਉਂ ਕਹਿ ਲਈਏ ਕਿ ਸਤਸੰਗ ਕਰਕੇ, ਗੁਰਮੁਖਾਂ ਦੀ ਸੰਗਤ ਕਰਕੇ ਸਾਨੂੰ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਮਿਲ ਸਾਧੂ ਸੁਖ ਊਪਜੈ। ਸੁੱਖ ਕਿੱਥੋਂ ਮਿਲੇਗਾ? ਸਤਸੰਗ ਕਰਕੇ ਸਾਨੂੰ ਸੁੱਖ ਮਿਲੇਗਾ। ਗੁਰਾਂ ਦੀ ਬਾਣੀ ਪੜ੍ਹ ਕੇ, ਗੁਰਾਂ ਦੀ ਕਥਾ ਕੀਰਤਨ ਸੁਣ ਕੇ, ਇਸ ਤਰੀਕੇ ਨਾਲ ਨਾਮ ਜਪ ਕੇ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੋਏਗੀ, ਗੁਰੂ ਦੀ ਸੇਵਾ ਕਰਕੇ। ਸੋ ਸਾਧੂਆਂ ਨਾਲ ਮਿਲ ਕੇ ਸਾਨੂੰ ਇਹ ਜਿਹੜਾ ਆਤਮਿਕ ਸੁੱਖ ਆ ਉਹ ਪ੍ਰਾਪਤ ਹੁੰਦਾ ਹੈ। ਲੱਥੀ ਸਭ ਛਾਈ, ਸਾਰੀ ਛਾਈ, ਛਾਈ ਦਾ ਅਰਥ ਹੁੰਦਾ ਸਾਧ ਸੰਗਤ ਜੀ ਕਾਲਖ, ਭਾਵ ਕਿ ਮਾਇਆ ਜਾਂ ਅਵਿਦਿਆ, ਇਉਂ ਆਖ ਲਈਏ। ਉਹ ਸਾਰੀ ਜਾਣੀ ਮਨ ਦੀ ਮੈਲ ਜਿਹੜੀ ਅਵਿਦਿਆ ਹੈ ਉਹ ਉਤਰ ਜਾਂਦੀ ਹੈ, ਉਸ ਦਾ ਜਾਣੀ ਨਾਸ ਹੋ ਜਾਂਦਾ ਹੈ, ਮਨ ਸਵੱਛ ਹੋ ਜਾਂਦਾ ਹੈ, ਮਨ ਨਿਰਮਲ ਹੋ ਜਾਂਦਾ ਹੈ ਔਰ ਪਰਮ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ।
ਨਾਨਕ ਸਿਮਰੈ ਏਕ ਨਾਮ, ਫਿਰ ਬਹੁੜ ਨ ਧਾਈ।
ਇੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਿਮਰਨ ਕਰਨ ਨਾਲ ਤੇ ਫਿਰ ਵਾਰ-ਵਾਰ ਜੂਨੀਆਂ ਵਿੱਚ ਸਾਡੀ ਭਟਕਣਾ ਨਹੀਂ ਹੁੰਦੀ, 84 ਦਾ ਜਿਹੜਾ ਗੇੜ ਹੈ ਉਹ ਕੱਟਿਆ ਜਾਂਦਾ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਜਿਹੜੀ ਪਹਿਲੀ ਪੌੜੀ ਹੈ ਉਸ ਵਿੱਚ ਐਸਾ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ ਕਿ ਇੱਕ ਨਾਮ ਦੇ ਸਿਮਰਨ ਨਾਲ ਭਾਈ ਤੇਰਾ ਆਵਾਗਮਨ ਮਿਟ ਜਾਏਗਾ ਤੇ ਤੂੰ ਪਰਮ ਜੋਤ ਦੇ ਵਿੱਚ ਸਮਾ ਜਾਏਗਾ।
ਪੰਜੇ ਬੱਧੇ ਮਹਾਬਲੀ, ਕਰ ਸੱਚਾ ਢੋਆ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਜੋ ਮਹਾਬਲੀ ਹਨ, ਪੰਜੇ ਬੱਧੇ ਭਾਵ ਕਿ ਪੰਜੇ ਇਹ ਬੰਨੇ ਜਾਂਦੇ ਹਨ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਸੱਚੇ ਅਕਾਲ ਪੁਰਖ ਵਾਹਿਗੁਰੂ ਦਾ ਢੋਆ ਭਾਵ ਕਿ ਉਸ ਦਾ ਆਸਰਾ ਲੈਣ ਨਾਲ, ਉਸ ਦੇ ਓਟ ਆਸਰੇ ਨਾਲ ਇਹ ਪੰਜੇ ਬੰਨੇ ਜਾਂਦੇ ਹਨ।
ਆਪਣੇ ਚਰਨ ਜਪਾਇਨ ਵਿੱਚ ਦਇਉ ਖੜੋਆ।
ਆਪਣੇ ਚਰਨ, ਅਕਾਲ ਪੁਰਖ ਵਾਹਿਗੁਰੂ ਦੇ ਚਰਨ ਕੀ ਨੇ? ਉਸ ਦਾ ਨਾਮ ਹੀ ਉਸ ਦੇ ਚਰਨ ਹਨ। ਚਿੱਤ ਚਰਨ ਨਾਮ। ਸੋ ਇਹ ਜਿਹੜਾ ਨਾਮ ਹੈ ਇਹੀ ਚਿੱਤ ਦੇ ਵਿੱਚ ਵਸ ਸਕਦਾ ਹੈ। ਇਹੀ ਅਕਾਲ ਪੁਰਖ ਵਾਹਿਗੁਰੂ ਦੇ ਚਰਨ ਹਨ। ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਆਪਣੇ ਚਰਨ ਜਪਾਏ ਉਨ ਵਿੱਚ ਦਈਊ ਖੜੋਆ। ਉਹ ਪ੍ਰੇਰਕ ਅਕਾਲ ਪੁਰਖ ਵਾਹਿਗੁਰੂ ਸਾਡੇ ਅੰਤঃਕਰਨ ਵਿੱਚ ਖਲੋ ਜਾਂਦਾ ਹੈ, ਭਾਵ ਕਿ ਉੱਥੇ ਹਾਜ਼ਰ ਨਾਜ਼ਰ ਹੋ ਕੇ ਸਾਨੂੰ ਆਪਣੇ ਚਰਨ ਜਪਵਾਉਂਦਾ ਹੈ। ਸਾਧ ਸੰਗਤ ਜੀ, ਉਸ ਦੇ ਨਾਲ ਅਸੀਂ ਤਾਂ ਹੀ ਪਰਮੇਸ਼ਰ ਦਾ ਨਾਮ ਅਸੀਂ ਜਪ ਸਕਦੇ ਹਾਂ। ਉਹ ਵਾਹਿਗੁਰੂ ਆਪ, ਕਿਉਂਕਿ ਜਿਹੜਾ ਸਾਡਾ ਮਨ ਹੈ ਇਹ ਦੌੜਦਾ ਹੈ, ਪਰ ਜਦੋਂ ਉੱਥੇ ਸਾਡੇ ਅੰਤঃਕਰਨ ਦੇ ਵਿੱਚ ਮਨ ਚਿੱਤ ਬੁੱਧ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਆ ਕੇ ਖੜਾ ਹੋ ਜਾਂਦਾ ਹੈ, ਤਾਂ ਫਿਰ ਸਾਡਾ ਮਨ ਨਹੀਂ ਦੌੜੇਗਾ। ਉਹਨੂੰ ਪ੍ਰੇਰਨਾ ਦਿੰਦੇ ਰਹਿੰਦੇ ਹਨ ਅਕਾਲ ਪੁਰਖ ਵਾਹਿਗੁਰੂ ਜੀ। ਉਹ ਫਿਰ ਆਪਣੇ ਚਰਨ ਜਾਣੀ ਆਪ ਹੀ ਜਪਾਉਂਦੇ ਹਨ। ਇਸ ਕਰਕੇ ਸਿੱਖ ਵਿੱਚ ਤਾਕਤ ਨਹੀਂ ਹੈ। ਕੋਈ ਵੀ ਸਾਧਨਾ ਕਰਦਾ ਹੈ ਉਸ ਵਿੱਚ ਤਾਕਤ ਨਹੀਂ ਹੈ। ਇਹ ਤਾਂ ਉਹ ਵੀ ਅਖੀਰ ਵਿੱਚ ਇਉਂ ਹੀ ਆਖਦੇ ਨੇ, ਇਹ ਤਾਂ ਪਰਮੇਸ਼ਰ ਦੀ ਕਿਰਪਾ ਹੈ ਜੋ ਸਾਨੂੰ ਨਾਮ ਜਪਣ ਦੀ ਉਸਨੇ ਦਾਤ ਬਖਸ਼ੀ ਹੈ, ਸੇਵਾ ਕਰਨ ਦੀ ਸਾਨੂੰ ਦਾਤ ਬਖਸ਼ੀ ਹੈ, ਉਸ ਦੀ ਕਿਰਪਾ ਹੈ। ਨਹੀਂ ਭਾਈ ਤੂੰ ਇਤਨੀ ਕਮਾਈ ਕਰਦਾ, ਇਹ ਤੇਰੀ ਕਮਾਈ ਨਾਲ ਪਰਮੇਸ਼ਰ ਮਿਲਿਆ? ਉਹ ਆਖੇਗਾ ਨਹੀਂ ਭਾਈ, ਕਮਾਈ ਨਾਲ ਪਰਮੇਸ਼ਰ ਨਹੀਂ ਮਿਲਦਾ, ਇਹ ਤਾਂ ਬਖਸ਼ਿਸ਼ ਨਾਲ ਹੀ ਮਿਲਦਾ ਹੈ। ਕਿਉਂਕਿ ਉਹ ਅੰਤःਕਰਨ ਵਿੱਚ ਜਾਣਦਾ ਹੁੰਦਾ ਹੈ ਕਿ ਇਹ ਤਾਂ ਪਰਮੇਸ਼ਰ ਨੇ ਮੈਨੂੰ ਆਪ ਹੀ ਨਾਮ ਜਪਵਾਇਆ ਹੈ। ਸੋ ਆਪ ਹੀ ਉਹ ਕਿਰਪਾ ਕਰਕੇ ਸਾਡੇ ਅੰਤःਕਰਨ ਦੇ ਵਿੱਚ ਹਾਜ਼ਰ ਨਾਜ਼ਰ ਸਹਾਈ ਹੋ ਕੇ ਸਾਨੂੰ ਆਪਣੇ ਚਰਨ ਭਾਵ ਕਿ ਆਪਣਾ ਨਾਮ ਜਪਵਾਉਂਦਾ ਹੈ।
ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ।
ਇਸ ਦੇ ਨਾਲ ਹੋਏਗਾ ਕਿ ਸਾਡੇ ਤਨ ਦੇ ਰੋਗ, ਸਾਡੇ ਮਨ ਦੇ ਸੋਗ, ਮਨ ਵਿੱਚ ਕੋਈ ਝਰੇਵਾਂ ਹੋਣਾ, ਸੋਗ ਵਿਯੋਗ ਹੋਣਾ, ਕੋਈ ਫਿਕਰ ਹੋ ਜਾਣੇ ਮਨ ਦੇ, ਮਨੁੱਖ ਕਾਹਲਾ ਪੈ ਜਾਂਦਾ ਹੈ, ਮਨ ਦੇ ਸਾਰੇ ਰੋਗ ਹੋ ਗਏ, ਜਿਸ ਤਰ੍ਹਾਂ ਗੁੱਸਾ ਕ੍ਰੋਧ ਆ ਜਾਣਾ, ਵਿਸ਼ੇ ਵਿਕਾਰ ਆ ਜਾਣੇ, ਇਹ ਜਿਹੜੇ ਪੰਜੇ ਬੱਧੇ ਮਹਾਬਲੀ ਤੇ ਇਹ ਸਾਰੇ ਜਿਹੜੇ ਆਉਂਦੇ ਨੇ, ਇਹ ਮਨ ਦੇ ਰੋਗ ਹਨ। ਸਾਧ ਸੰਗਤ ਜੀ, ਰੋਗ ਸੋਗ ਸਭ ਮਿਟ ਗਏ, ਇਹ ਸਾਰੇ ਮਿਟ ਜਾਂਦੇ ਹਨ। ਨਿਤ ਨਵਾਂ ਨਰੋਆ, ਉਹ ਨਵਾਂ ਨਰੋਆ ਹੋ ਜਾਂਦਾ ਹੈ, ਭਾਵ ਕਿ ਉਹ ਅੰਦਰੋਂ ਜਾਣੀ ਉਹ ਤਾਕਤਵਰ ਹੋ ਜਾਂਦਾ ਹੈ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਗੁਰਮੁਖ ਇਸ ਤਰ੍ਹਾਂ ਤਾਕਤਵਰ ਹੋਏ ਨੇ, ਵੱਡੇ ਵੱਡੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਪਰ ਉਹ ਨਹੀਂ ਡੋਲੇ, ਕਿਉਂਕਿ ਉਹ ਅੰਦਰੋਂ ਉਹ ਨਵੇਂ ਨਰੋਏ ਨੇ। ਕਾਸ ਦੇ ਨਾਲ ਅੰਦਰੋਂ ਨਵੇਂ ਨਰੋਏ ਨੇ? ਪਰਮੇਸ਼ਰ ਦਾ ਨਾਮ ਜਪ ਕੇ। ਉਹਨਾਂ ਦੇ ਨਾ ਤਨ ਵਿੱਚ ਕੋਈ ਰੋਗ ਹੁੰਦਾ, ਨਾ ਮਨ ਵਿੱਚ ਕੋਈ ਰੋਗ ਹੁੰਦਾ ਹੈ। ਇਹ ਪਰਮੇਸ਼ਰ ਦੇ ਨਾਮ ਦੀ ਬਖਸ਼ਿਸ਼ ਹੈ ਤੇ ਨਾਮ ਉਸ ਦੀ ਕਿਰਪਾ ਨਾਲ ਹੀ ਜਪਿਆ ਜਾਂਦਾ ਹੈ। ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਰੋਆ, ਸਾਰੇ ਜਾਣੀ ਇਹ ਮਿਟ ਜਾਂਦੇ ਹਨ। ਉਹ ਨਵਾਂ ਨਰੋਆ ਭਾਵ ਕਿ ਅੰਤःਕਰਨ ਮਨ ਕਰਕੇ ਉਹ ਪੂਰਾ ਸਟਰੋਂਗ ਸ਼ਕਤੀਸ਼ਾਲੀ ਬਣ ਜਾਂਦਾ ਹੈ।
ਦਿਨ ਰੈਣ ਨਾਮ ਧਿਆਇਂਦਾ, ਫਿਰ ਪਾਏ ਨ ਮੋਆ।
ਦਿਨ ਰੈਣ, ਦਿਨ ਵਿੱਚ ਵੀ ਰਹਿਣ ਤੋਂ ਭਾਵ ਹੁੰਦਾ ਹੈ ਰਾਤ। ਦਿਨ ਰੈਣ ਨਾਮ ਧਿਆਏਂਦਾ ਫਿਰ ਪਾਏ ਨਾ ਮੋਆ, ਫਿਰ ਉਸ ਦਾ ਜਾਣੀ ਜਨਮ ਮਰਨ ਨਹੀਂ ਹੁੰਦਾ। ਜਿਹੜਾ ਦਿਨ ਤੇ ਰਾਤ ਪਰਮੇਸ਼ਰ ਦਾ ਨਾਮ ਜਪਦਾ ਹੈ, ਸਾਧ ਸੰਗਤ ਜੀ, ਉਹ ਸਾਰੇ ਦਿਨ ਵਿੱਚ ਨਾਮ ਹੀ ਜਪੇਗਾ, ਉਹ ਰਾਤ ਨੂੰ ਉਸ ਦਾ ਆਪਣੇ ਆਪ ਨਾਮ ਚੱਲੇਗਾ, ਉਸ ਦਾ ਨਾਮ ਵੀ ਜਾਣੀ ਸੁੱਤੇ ਪਿਆਂ ਵੀ ਉਸ ਦਾ ਵੀ ਨਾਮ ਚੱਲੀ ਜਾਏਗਾ। ਸੋ ਇਹ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੈ ਤੇ ਸਰੀਰ ਨੂੰ ਆਰਾਮ ਵੀ ਮਿਲ ਜਾਂਦਾ ਹੈ ਤੇ ਪਰ ਨਾਮ ਫਿਰ ਵੀ ਚੱਲਦਾ ਹੈ। ਐਸੇ ਐਸੇ ਗੁਰਮੁਖ ਰੂਹਾਂ ਹਨ ਜਿਨ੍ਹਾਂ ਦਾ ਇਸ ਤਰ੍ਹਾਂ ਨਾਮ ਚੱਲਦਾ ਹੈ। ਦਿਨ ਰੈਣ ਨਾਮ ਧਿਆਏਂਦਾ ਫਿਰ ਪਾਏ ਨਾ ਮੋਆ, ਉਸ ਦਾ ਫਿਰ ਵਾਰ-ਵਾਰ ਜਨਮ ਮਰਨ ਦਾ ਗੇੜ ਕੱਟਿਆ ਜਾਂਦਾ ਹੈ। ਪਰਮੇਸ਼ਰ ਵਿੱਚ ਉਹ ਗੁਰਮੁਖ ਸਮਾ ਜਾਂਦਾ ਹੈ, ਉਸ ਦਾ ਮਨ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਵਿੱਚ ਸਮਾ ਜਾਂਦਾ ਹੈ।
ਜਿਸ ਤੇ ਉਪਜਿਆ ਨਾਨਕਾ, ਸੋਈ ਫਿਰ ਹੋਆ।
ਇਹ ਜੋ ਸਾਰਾ ਸੰਸਾਰ ਹੈ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਪੈਦਾ ਹੋਇਆ ਹੈ। ਉਸ ਦਾ ਨਾਮ ਜਪ ਕੇ, ਸੇਵਾ ਸਿਮਰਨ ਭਗਤੀ ਕਰਕੇ ਉਹ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਜਿਹੜਾ ਗੁਰਮੁਖ ਪਿਆਰਾ ਹੈ ਉਹ ਪੈਦਾ ਹੁੰਦਾ ਹੈ। ਫਿਰ ਉਸੇ ਵਿੱਚ ਨਾਮ ਜਪ ਜਪ ਕੇ, ਸੇਵਾ ਕਰਕੇ ਉਸੇ ਵਿੱਚ ਸਮਾ ਜਾਂਦਾ ਹੈ। ਸੋ ਉਸ ਵਿੱਚ ਹੀ ਸਮਾ ਕੇ ਇੱਕ ਜੋਤ ਅਕਾਲ ਪੁਰਖ ਵਾਹਿਗੁਰੂ ਦਾ ਜਾਣੀ ਰੂਪ ਹੀ ਬਣ ਜਾਂਦਾ ਹੈ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਫਿਰ ਉਸੇ ਦਾ ਹੀ ਜਾਣੀ ਰੂਪ ਬਣ ਜਾਂਦਾ ਹੈ।
ਕਿਥਾਂ ਉਪਜੈ ਕਹਿ ਰਹੈ, ਕਹਿ ਮਾਹੇ ਸਮਾਵੈ।
ਇਹ ਸਾਧ ਸੰਗਤ ਜੀ ਇਹ ਪ੍ਰਸ਼ਨ ਹੈ, ਇਹ ਜੀਵ ਕਿੱਥੋਂ ਪੈਦਾ ਹੋਇਆ, ਕਿੱਥੋਂ ਉਪਜੈ, ਕਹਿ ਰਹੈ, ਫਿਰ ਇਹ ਕਿਸ ਦੇ ਆਸਰੇ ਵਿੱਚ ਰਹਿੰਦਾ ਹੈ, ਕਹਿ ਮਾਹੇ ਸਮਾਵੈ, ਫਿਰ ਇਹ ਕਿੱਥੇ ਜਾ ਕੇ ਸਮਾ ਜਾਂਦਾ ਹੈ। ਸੋ ਉੱਤਰ ਆਪਾਂ ਨੂੰ ਉੱਪਰ ਮਹਾਰਾਜ ਜੀ ਨੇ ਪਹਿਲਾਂ ਸਾਨੂੰ ਉੱਪਰਲੀ ਪੰਕਤੀ ਤੋਂ ਸਾਨੂੰ ਉੱਤਰ ਮਿਲ ਜਾਂਦਾ ਹੈ ਕਿ ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਇਹ ਜਾਣੀ ਜੀਵ ਕਿੱਥੋਂ ਉਪਜੈ, ਕਿਹੜੀ ਜਗ੍ਹਾ ਤੋਂ ਜਾਣੀ ਪੈਦਾ ਹੁੰਦਾ ਹੈ, ਜਾਣੀ ਪਰਮੇਸ਼ਰ ਤੋਂ ਪੈਦਾ ਹੁੰਦਾ ਹੈ। ਅਕਾਲ ਪੁਰਖ ਵਾਹਿਗੁਰੂ ਉਸ ਬ੍ਰਹਮ ਤੋਂ ਜਾਣੀ ਪੈਦਾ ਹੁੰਦਾ ਹੈ ਇਹ ਜੀਵ। ਕਹਿ ਰਹੈ, ਫਿਰ ਕਿਸ ਦੇ ਆਸਰੇ ਰਹਿੰਦਾ ਹੈ? ਉਸ ਅਕਾਲ ਪੁਰਖ ਵਾਹਿਗੁਰੂ ਦੇ ਹੀ ਆਸਰੇ ਰਹਿੰਦਾ ਹੈ। ਜਿਹੜਾ ਇਸ ਦਾ ਜਾਣੀ ਮੱਧ ਦਾ ਜੋ ਸਮਾਂ ਹੈ, ਵਿਚਕਾਰਲਾ ਜੋ ਸਮਾਂ ਹੈ, ਉਹ ਵੀ ਕਿਸ ਦੇ ਆਸਰੇ ਬੀਤਦਾ ਹੈ? ਉਹ ਵੀ ਵਾਹਿਗੁਰੂ ਦੇ ਆਸਰੇ ਹੀ ਬੀਤਦਾ ਹੈ। ਕਹੇ ਮਾਹੇ ਸਮਾਵੈ, ਕਿੱਥੇ ਜਾ ਕੇ ਸਮਾ ਜਾਂਦਾ ਹੈ? ਭਾਵ ਕਿ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਹੀ ਸਮਾ ਜਾਂਦਾ ਹੈ। ਇਹ ਸਾਰਾ ਸੰਸਾਰ ਪਰਮੇਸ਼ਰ ਤੋਂ ਪੈਦਾ ਹੋਇਆ ਹੈ। ਪਰਮੇਸ਼ਰ ਦਾ ਜਦੋਂ ਜੀ ਚਾਹੇ ਤਾਂ ਆਪਣੇ ਵਿੱਚ ਹੀ ਇਸ ਨੂੰ ਲੀਨ ਕਰ ਲੈਂਦਾ ਹੈ।
ਜੀਅ ਜੰਤ ਸਭ ਖਸਮ ਕੇ, ਕੌਣ ਕੀਮਤ ਪਾਵੈ।
ਇਹ ਸਾਰੇ ਜਿਹੜੇ ਸੂਖਮ ਜੀਵ ਨੇ ਜਾਂ ਸਥੂਲ ਜੀਵ ਨੇ, ਸਾਰੇ ਇਹ ਉਸ ਖਸਮ ਅਕਾਲ ਪੁਰਖ ਵਾਹਿਗੁਰੂ ਦੇ ਹੀ ਬਣਾਏ ਹੋਏ ਹਨ। ਜੀਅ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕੋਈ ਕੀਮਤ ਨਹੀਂ ਪਾ ਸਕਦਾ। ਉਸ ਦਾ ਉਹ ਬੇਅੰਤ ਹੈ ਅਕਾਲ ਪੁਰਖ ਵਾਹਿਗੁਰੂ, ਉਸ ਦੇ ਗੁਣਾਂ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਜਿਤਨੇ ਉਸ ਦੇ ਗੁਣ ਬਿਆਨ ਅਸੀਂ ਕਰਾਂਗੇ, ਉਸ ਤੋਂ ਵੀ ਜ਼ਿਆਦਾ ਕਈ ਕਰੋੜਾਂ ਗੁਣਾ ਵੱਡਾ ਹੈ, ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ।
ਕਹਿਨ ਧਿਆਇਨ ਸੁਣਨ ਨਿਤ ਸੇ ਭਗਤ ਸੁਹਾਵੈ।
ਜਿਹੜੇ ਉਸ ਦਾ ਜਸ ਕਹਿੰਦੇ ਹਨ, ਕਹਿਣ ਧਿਆਇਨ ਜਿਹੜੇ ਕਿ ਉਸ ਨੂੰ ਹਿਰਦੇ ਦੇ ਵਿੱਚ, ਮਨ ਵਿੱਚ ਜਪਦੇ ਹਨ, ਸੁਣਨ ਭਾਵ ਕਿ ਜਿਹੜੇ ਕੰਨਾਂ ਦੁਆਰਾ ਉਸ ਦਾ ਜਸ, ਉਸ ਦਾ ਨਾਮ ਨੂੰ ਸੁਣਦੇ ਹਨ। ਦੇਖੋ ਸਾਨੂੰ ਤਰੀਕਾ ਦੱਸ ਦਿੱਤਾ ਕਿ ਤੁਸੀਂ ਭਗਤੀ ਕਿਵੇਂ ਕਰਨੀ ਹੈ। ਕਹਿਣ ਧਿਆਇਨ ਸੁਣਨ ਨਿਤ, ਇਹ ਨਿਤ ਕਰਿਆ ਆਪਣੇ ਇਹ ਕਿਰਿਆ ਕਰਨੀ ਹੈ। ਪਰਮੇਸ਼ਰ ਦਾ ਨਾਮ ਰਸਨਾ ਦੁਆਰਾ ਜਪਣਾ ਹੈ, ਕਹਿਣਾ ਹੈ, ਭਾਵ ਕਿ ਬੋਲਣਾ ਹੈ। ਕਹਿਣ ਧਿਆਇਨ, ਧਿਆਇਨ ਤੋਂ ਭਾਵ ਕਿ ਮਨ ਦੇ ਵਿੱਚ ਉਸ ਨੂੰ ਵਸਾਉਣਾ ਹੈ ਤੇ ਕੰਨਾਂ ਦੁਆਰਾ ਫਿਰ ਉਸ ਨਾਮ ਨੂੰ ਅਸੀਂ ਸੁਣਨਾ ਵੀ ਹੈ। ਮੂੰਹ ਦੇ ਦੁਆਰਾ ਅਸੀਂ ਨਾਮ ਜਪੀਏ, ਕੰਨਾਂ ਦੁਆਰਾ ਅਸੀਂ ਨਾਮ ਸੁਣੀਏ, ਫਿਰ ਉਸ ਨਾਮ ਨੂੰ ਅਸੀਂ ਹਿਰਦੇ ਦੇ ਵਿੱਚ ਟਿਕਾਈਏ, ਯਾਨੀ ਦੌੜਨ ਨਾ ਦਈਏ ਆਪਣੇ ਹਿਰਦੇ ਨੂੰ, ਮਨ ਨੂੰ ਕਿਸੇ ਪਾਸੇ ਵੀ। ਕਹਿਣ ਧਿਆਇਨ ਸੁਣਨ ਨਿਤ ਸੇ ਭਗਤ ਸੁਹਾਵੈ। ਐਸੇ ਜਿਹੜੇ ਭਗਤ ਜਨ ਹਨ ਉਹ ਸੋਭਨੀਕ ਹਨ, ਪਰਮੇਸ਼ਰ ਦੇ ਦਰਬਾਰ ਦੇ ਵਿੱਚ ਸੱਚਖੰਡ ਵਿੱਚ ਉਹ ਸੋਭਾ ਪਾਉਂਦੇ ਹਨ। ਉਹਨਾਂ ਨੂੰ ਕੋਈ ਰੇਰੇ ਦਰਗਹਿ ਕਹੇ ਨਾ ਕੋ, ਆਓ ਬੈਠ ਆਦਰ ਸੁਖ ਦਿਓ। ਉਹਨਾਂ ਨੂੰ ਉੱਥੇ ਆਦਰ ਨਾਲ ਬਿਠਾਇਆ ਜਾਂਦਾ ਹੈ, ਆਓ ਜੀ ਗੁਰਮੁਖ ਪਿਆਰਿਓ, ਤੁਹਾਨੂੰ ਤੁਸੀਂ ਨਾਮ ਜਪ ਕੇ ਆਏ ਹੋ। ਸੋ ਇਹ ਜਾਣੀ ਉੱਥੇ ਉਹਨਾਂ ਨੂੰ ਸਰੋਪਾ ਮਿਲਦਾ ਹੈ ਸੋਭਾ ਦਾ। ਸੋ ਜਾਣੀ ਉਹਨਾਂ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਸਤਿਗੁਰੂ ਮਹਾਰਾਜ ਜੀ ਪ੍ਰਸੰਨ ਹੁੰਦੇ ਹਨ।
ਅਗੰਮ ਅਗੋਚਰ ਸਾਹਿਬੋ ਦੂਸਰ ਲਵੈ ਨ ਲਾਵੈ।
ਉਹ ਅਕਾਲ ਪੁਰਖ ਵਾਹਿਗੁਰੂ ਅਗੰਮ ਹੈ, ਅਗੋਚਰ ਹੈ, ਭਾਵ ਕਿ ਉਹ ਮਨ ਤੇ ਇੰਦਰੀਆਂ ਦਾ ਵਿਸ਼ਾ ਨਹੀਂ ਹੈ। ਪਰਮੇਸ਼ਰ ਮਨ ਜਾਂ ਇੰਦਰੀਆਂ ਕਰਕੇ ਪਕੜ ਵਿੱਚ ਨਹੀਂ ਆਉਂਦਾ, ਇਸ ਕਰਕੇ ਉਹ ਅਗੰਮ ਤੇ ਅਗੋਚਰ ਹੈ। ਦੂਸਰ ਲਵੈ ਨਾ ਲਾਵੈ, ਦੂਸਰਾ ਕੋਈ ਉਸ ਦੇ ਲਵੈ ਨਾ ਲਾਵੈ, ਭਾਵ ਕਿ ਉਸ ਦੇ ਸਮਾਨ, ਉਸ ਦੇ ਸਦਰਸ਼ ਦੂਸਰਾ ਹੋਰ ਕੋਈ ਵੀ ਨਹੀਂ ਹੈ ਕਿ ਅਸੀਂ ਆਖਦੇ ਕਿ ਉਸ ਦੀ ਕੋਈ ਬਰਾਬਰੀ ਕੋਈ ਕਰ ਸਕਦਾ, ਕੋਈ ਵੀ ਨਹੀਂ ਬਰਾਬਰੀ ਕਰ ਸਕਦਾ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਜਿਸ ਤਰ੍ਹਾਂ ਦਾ ਤੂੰ ਵਾਹਿਗੁਰੂ ਹੈ, ਬਸ ਤੂੰ ਹੀ ਹੈ। ਕਿਸ ਦੇ ਨਾਲ ਅਸੀਂ ਤੇਰੀ ਉਪਮਾ ਕਰੀਏ, ਕਿਸ ਦੇ ਨਾਲ ਅਸੀਂ ਤੇਰੀ ਬਰਾਬਰੀ ਕਰੀਏ? ਸਾਰੀ ਵਸਤੂਆਂ ਤਾਂ ਤੇਰੀਆਂ ਹੀ ਬਣਾਈਆਂ ਹੋਈਆਂ ਹਨ, ਸਾਰੇ ਜੀਵ ਜੰਤ ਤਾਂ ਤੇਰੇ ਹੀ ਬਣਾਏ ਹੋਏ ਹਨ। ਅਸੀਂ ਕਿਸ ਦੇ ਨਾਲ ਤੇਰੀ ਤੁਲਨਾ ਕਰਕੇ ਦੱਸੀਏ ਕਿ ਤੂੰ ਇਤਨਾ ਵੱਡਾ ਹੈ, ਤੂੰ ਬੇਅੰਤ ਹੈ, ਸਾਰਾ ਕੁਝ ਤੇਰਾ ਹੀ ਬਣਾਇਆ ਹੋਇਆ ਹੈ, ਉਸ ਵਰਗਾ ਜਾਣੀ ਹੋਰ ਕੋਈ ਨਹੀਂ। ਉਹ ਪਰਮੇਸ਼ਰ ਅਨੁਪਮ ਹੈ, ਉਸ ਦੀ ਮਹਿਮਾ ਅਨੂਪ ਹੈ, ਕੋਈ ਬਿਆਨ ਨਹੀਂ ਕਰ ਸਕਦਾ। ਐਸਾ ਉਹ ਅਕਾਲ ਪੁਰਖ ਵਾਹਿਗੁਰੂ ਹੈ।
ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ।
ਇਹ ਜਿਹੜਾ ਸੱਚਾ ਉਪਦੇਸ਼ ਹੈ, ਇਹ ਪੂਰੇ ਗੁਰੂ ਨੇ ਦਿੱਤਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਿੱਚ ਦੇਖੋ ਕਿਤਨੀ ਵੱਡੀ ਨਿਮਰਤਾ ਹੈ ਸਾਧ ਸੰਗਤ ਜੀ। ਸੱਚ ਪੂਰਾ ਗੁਰੂ ਉਪਦੇਸਿਆ ਕਿ ਪੂਰੇ ਗੁਰੂ ਭਾਵ ਕਿ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਇਹ ਸਾਨੂੰ ਉਪਦੇਸ਼ ਦਿੱਤਾ ਹੈ।
ਸੱਚ ਪੂਰੈ ਗੁਰੂ ਉਪਦੇਸਿਆ ਨਾਨਕ ਸੁਣਾਵੈ। ਮੈਂ ਤਾਂ ਕੇਵਲ ਤੁਹਾਨੂੰ ਸਾਧ ਸੰਗਤ ਜੀ ਅੱਗੇ ਸੁਣਾ ਹੀ ਰਿਹਾ ਹਾਂ। ਦੇਖੋ ਕਿਤਨੀ ਵੱਡੀ ਨਿਮਰਤਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿੱਚ। ਅਸੀਂ ਕਹਿੰਦੇ ਹਾਂ ਕਿ ਬਸੰਤ ਕੀ ਵਾਰ ਪੰਜਵੇਂ ਪਾਤਸ਼ਾਹ ਦੀ ਆ, ਪਰ ਪੰਜਵੇਂ ਪਾਤਸ਼ਾਹ ਮਹਾਰਾਜ ਕੀ ਕਹਿ ਰਹੇ ਨੇ ਕਿ ਇਹ ਤਾਂ ਸੱਚੇ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਾਨੂੰ ਉਪਦੇਸ਼ ਦਿੱਤਾ ਹੋਇਆ ਹੈ, ਅਸੀਂ ਤਾਂ ਭਾਈ ਤੁਹਾਨੂੰ ਅੱਗੇ ਸੁਣਾ ਹੀ ਰਹੇ ਹਾਂ। ਸੋ ਇਤਨੀ ਵੱਡੀ ਨਿਮਰਤਾ। ਇਸੇ ਕਰਕੇ ਸਾਧ ਸੰਗਤ ਜੀ, ਜਿਹੜਾ ਕੋਈ ਸਿੱਖ ਕੋਈ ਕਥਾ ਵਾਰਤਾ ਕਰਦਾ ਹੈ, ਕੋਈ ਬਾਣੀ ਪੜ੍ਹਦਾ ਹੈ, ਉਹ ਮਤਾ ਸਮਝੇ ਕਿ ਮੈਂ ਗੁਰੂ ਬਣ ਗਿਆ। ਉਹ ਗੁਰੂ ਨਹੀਂ ਹੁੰਦਾ। ਗੁਰੂ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੀ ਹਨ। ਕਥਾ ਕਰਨ ਵਾਲਾ ਗੁਰੂ ਨਹੀਂ ਹੁੰਦਾ, ਵਿਚਾਰ ਕਰਨ ਵਾਲਾ ਗੁਰੂ ਨਹੀਂ ਹੁੰਦਾ। ਸਾਧ ਸੰਗਤ ਜੀ, ਇਹ ਕੋਈ ਸੁਣਾ ਸਕਦਾ ਕਿ ਗੁਰਾਂ ਦੇ ਉਪਦੇਸ਼ ਨੂੰ, ਪਰ ਇਹ ਦੇਖੋ ਕਿਤਨੀ ਵੱਡੀ ਸਾਨੂੰ ਗੱਲ ਮਿਲ ਗਈ ਹੈ। ਇਸ ਕਰਕੇ ਸਾਨੂੰ ਮਾਣ ਨਹੀਂ ਕਰਨਾ ਚਾਹੀਦਾ। ਆਪਣੀ ਕੋਈ ਕਥਾ ਵਿਚਾਰ ਕਰਕੇ ਜਾਂ ਕੀਰਤਨ ਕਰਕੇ ਪਾਠ ਸੁਣਾ ਕੇ ਸਾਨੂੰ ਇਹ ਮਾਣ ਨਹੀਂ ਕਰਨਾ ਚਾਹੀਦਾ। ਇਹ ਤਾਂ ਸੱਚੇ ਗੁਰਾਂ ਦਾ ਉਪਦੇਸ਼ ਹੈ। ਸਿੱਖ ਤਾਂ ਅੱਗੇ ਭਾਈ ਸੰਗਤਾਂ ਨੂੰ ਸੁਣਾ ਰਿਹਾ ਹੈ ਗੁਰਾਂ ਦੇ ਉਪਦੇਸ਼ ਨੂੰ। ਸੱਚ ਪੂਰਾ ਗੁਰੂ ਉਪਦੇਸਿਆ ਨਾਨਕ ਸੁਣਾਵੈ, ਕੇਵਲ ਸੁਣਾ ਰਹੇ ਹਾਂ। ਦੇਖੋ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿੱਚ ਇਤਨੀ ਨਿਮਰਤਾ ਹੈ, ਉਹ ਵੀ ਇਉਂ ਹੀ ਆਖਦੇ ਹਨ ਪੂਰੇ ਸਤਿਗੁਰੂ ਹਨ, ਪਾਰ ਬ੍ਰਹਮ ਪਰਮੇਸ਼ਰ ਦਾ ਸਰੂਪ ਹਨ। ਧਰਨ ਗਗਨ ਨਵ ਖੰਡ ਮਹਿ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰੂ ਅਰਜਨ ਪ੍ਰਤੱਖ ਹਰ। ਪ੍ਰਤੱਖ ਹਰੀ ਦਾ ਰੂਪ ਹੁੰਦੇ ਸੋ ਹੁੰਦੇ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿੱਚ ਇਤਨੀ ਜ਼ਿਆਦਾ ਨਿਮਰਤਾ ਹੈ, ਉਹ ਆਪਣੇ ਆਪ ਨੂੰ ਇਉਂ ਹੀ ਆਖਦੇ ਨੇ ਕਿ ਇਹ ਤਾਂ ਉਪਦੇਸ਼ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੀ ਹੈ, ਮੈਂ ਤਾਂ ਕੇਵਲ ਅੱਗੇ ਸੰਗਤਾਂ ਨੂੰ ਸੁਣਾ ਰਿਹਾ ਹਾਂ। ਸਾਧ ਸੰਗਤ ਜੀ, ਐਸੀ ਨਿਮਰਤਾ ਸਾਨੂੰ ਵੀ ਧਾਰਨ ਕਰਨੀ ਚਾਹੀਦੀ ਹੈ, ਤਾਂ ਕਰਕੇ ਸਾਡਾ ਵੀ ਜੀਵਨ ਸਫਲਾ ਹੋਵੇ, ਅਸੀਂ ਵੀ ਨਾਮ ਜਪੀਏ, ਸਤਿਗੁਰਾਂ ਦੀ ਕਿਰਪਾ ਸਾਡੇ ਤੇ ਵੀ ਹੋਵੇ। ਅਸੀਂ ਨਾਮ ਜਪ ਕੇ ਸਤਿਗੁਰਾਂ ਦੇ ਵਿੱਚ ਸਾਡੀ ਸਮਾਈ ਹੋ ਜਾਵੇ, ਸਾਡਾ ਤਨ ਮਨ ਹਰਾ ਭਰਾ ਹੋ ਜਾਵੇ, ਨਵਾਂ ਨਰੋਆ ਹੋ ਜਾਵੇ। ਇਹ ਬਸੰਤ ਕੀ ਵਾਰ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸ਼ੁਭ ਉਪਦੇਸ਼ ਦੀ ਬਖਸ਼ਿਸ਼ ਕਰ ਰਹੇ ਹਨ। ਸਾਧ ਸੰਗਤ ਜੀ, ਇਸ ਵਾਰ ਦਾ ਪਾਠ ਸਾਨੂੰ ਬਸੰਤ ਦੇ ਰੁੱਤ ਦੇ ਵਿੱਚ ਨਿੱਤਾ ਪ੍ਰਤੀ ਕਰਨਾ ਚਾਹੀਦਾ ਹੈ ਜਾਂ ਸੁਣਨਾ ਚਾਹੀਦਾ ਹੈ, ਤੇ ਫਿਰ ਇਸ ਦੇ ਉੱਪਰ ਸਾਨੂੰ ਚੱਲਣਾ ਚਾਹੀਦਾ ਹੈ ਜੋ ਉਪਦੇਸ਼ ਸਤਿਗੁਰੂ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕਰਕੇ ਦਿੱਤਾ ਹੈ। ਸਾਧ ਸੰਗਤ ਜੀ, ਤਾਂ ਕਰਕੇ ਸਾਡਾ ਜੀਵਨ ਸਫਲਾ ਹੋਵੇ, ਲੋਕ ਸੁਖੀਏ ਪਰਲੋਕ ਸੁਹੇਲੇ ਅਸੀਂ ਹੋ ਜਾਈਏ। ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਆਓ ਜੀ, ਹੁਣ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ।
ਅਗੰਮ ਅਗੋਚਰ ਸਾਹਿਬੋ ਦੂਸਰ ਲਵੈ ਨ ਲਾਵੈ,
ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।